ਹਾਂਜੀ ਬਾਪੂ ਜੀ,
ਆ ਆ ਜਿਹੜੀ ਮੈਂ ਜੁੱਤੀ ਪਾਈ ਤੇ ਜਦੀਦ ਹੈ ਆਦੀ ਇਹ ਦਾ।
ਚਲੋ ਉੱਠੋ ਮਾੜਾ ਜਿਹਾ, ਫਿਰ ਚਲੀਏ।
ਚਲੋ।
ਉਹ ਆ ਗਈ ਗੱਡੀ ਆ ਦੇ।
ਤੇ ਤੁਰਿਆ ਨਾ ਜਾਂਦਾ ਉਹਦੇ ਸਿਆਪਾ।
ਤੁਸੀਂ ਆਏ ਕਿੱਦਾਂ? ਤੈਨੂੰ ਤੁਹਾਨੂੰ ਲੈ ਕੇ ਕੌਣ ਆਇਆ?
ਉਹ ਸਾਡੇ ਬੱਸਾਂ ਬੱਸਾਂ ਵਾਲੇ ਲੈ ਉਹਦੇ ਯਾਰ ਹੈ ਟਰਾਂਸਪੋਰਟ ਦੇ।
ਤੁਹਾਡੇ ਘਰ ਚ ਕੌਣ ਕੌਣ ਆ?
ਘਰ ਵਿੱਚ ਕੋਈ ਦਾ ਪੋਤੇ ਉਹਦੇ ਸਿਆਪਾ।
ਹੂੰ, ਕੌਣ ਆ?
ਘਰ ਦੀ ਮਰਜ਼ੀ ਹੈ।
ਹਾਂ।
ਇੱਕ ਮੁੰਡਾ ਉਹ ਪੀ ਲਿਆ ਹੋ ਕੇ ਮਰ ਗਿਆ।
ਹੂੰ।
ਇੱਕ ਮੁੰਡਾ ਲੋਹਾ ਤੇ ਕਰਿਆ।
ਹਾਂ।
ਉਹ ਮੇਰੀ ਹੁਣ ਸੱਸ ਮਰ ਗਈ ਹੈ ਤੇ ਉਹ ਸਹੁਰਾ ਮੇਰਾ ਰੇਲਵੇ 'ਚ ਹੀ ਡਰਾਈਵਰ।
ਨਹੀਂ, ਹੁਣ ਦੇਖਦੇ ਨਹੀਂ ਤੁਹਾਨੂੰ ਘਰ ਕੌਣ ਜੀ?
ਕੋਈ ਵੀ ਨਹੀਂ ਦੇਖਦਾ।
ਅੱਛਾ।
ਭਰਾ ਮੇਰਾ ਮੈਨੂੰ ਮਰਵਾ ਕੇ ਤੇ ਜ਼ਿਆਦਾ ਸਾਹਮਣੇ ਸੁਣਦਾ। ਪੁੱਤ ਦਾ ਇੱਕ ਹੈਗਾ ਸੂਰਜ, ਉਹ ਮੇਰੀ ਮਦਦ ਕਰਦਾ, ਚੌਧਰੀ ਵਾਲਾ ਮੁੰਡਾ।
ਹੂੰ।
ਐਂ ਸਾਈ ਨਹੀਂ ਨਾ
ਚਲੋ ਫਿਰ ਚਲੀਏ ਫਿਰ।
ਦੇਖ ਲੈ ਤੇ ਸੀਰੇ ਕਰਾ ਦੇ ਗੱਲਾਂ ਤੇਰੇ।
ਚਲੋ ਆਓ ਚਲੀਏ ਫਿਰ। ਪਤਾ ਰਾਤ ਦੇਖੋ ਬਾਹਰ ਬਹੁਤ ਬੁਰਾ ਹਾਲ ਆ, ਠੰਡ ਵੀ ਆ।
ਠੰਡ ਕੋਈ ਨਹੀਂ, ਬੋਲੀਏ ਠੰਡ ਕਰੀਏ।
ਆਹ ਚਲੋ ਆਜੋ, ਉੱਠੋ ਉੱਠੋ ਮਾੜਾ ਜਿਹਾ ਉੱਠੋ, ਸ਼ਾਬਾਸ਼, ਆਜੋ ਆਜੋ ਆਜੋ, ਮਾਰੋ ਹਮਲਾ। ਆਹ ਦੇ ਮੁੰਡੇ ਠਾਲ ਦੇ ਤੁਹਾਨੂੰ।
ਨਹੀਂ ਨਹੀਂ, ਮੋੜੀ ਕੀ ਲੋੜ।
ਨਹੀਂ ਉੱਠ ਪਾਣੇ ਤੁਸੀਂ?
Two three four.
ਓ ਵੈਰੀ ਗੁੱਡ, ਓ ਵੈਰੀ ਗੁੱਡ, ਓ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹਾਂ ਹਾਂ, ਇਹ ਕਿਸ ਲਾਂ ਦਾ ਬਾਈ? ਆਏ ਬਾਈ, ਅਹ ਕਿੰਨੇ ਦੇ ਫੋਨ ਕੀਤਾ ਸੀ ਤੇ ਤੁਸੀਂ ਕੀਤਾ ਨਾ ਬਾਈ? ਕਿਦੋਂ ਦਾ ਤੁਹਾਨੂੰ ਦੇਖਿਆ ਤੁਸੀਂ?
ਇਹ ਭਾਜੀ ਆਪਾਂ ਹੁਣੇ ਤੁਹਾਨੂੰ ਫੋਨ ਕਰਨਾ ਚਾਹੁੰਦਾ।
ਇੱਕ ਹੁਣ ਸੱਟ ਲੱਗੀ ਲੱਗਦੀ ਆ।
ਨਹੀਂ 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 ਦੇਣੀ ਬੁੱਢੇ ਕਬੱਡੀ ਵਾਲੀ ਤੰਗੀ ਖੇਡਦਾ ਤੇ ਬੜੇ ਵੀ ਲੱਗੇ।
ਹਾਂ, ਉਹ ਹਾਂ, ਵਾਹਿਗੁਰੂ, ਮੈਂ ਤੋਰ ਵੀ।
ਉਦਾਂ ਤੇ ਭਾਜੀ ਸਵੇਰ ਦੇ ਹੀ ਇੱਧਰ ਹੈਗੇ।
ਹਾਂ, ਅੱਛਾ ਜੀ।
ਆਹੋ, ਉੱਥੇ ਪਹਿਲਾਂ ਸਵੇਰੇ ਉੱਥੇ ਸੀਗੇ।
ਹਾਂ, ਕਿਤੇ ਸਵੇਰ ਦੇ ਹੀ ਆਇਓ ਆ, ਕਿਤੇ ਬੱਸੇ ਬੁੱਸੇ ਜਾਂ ਤਾਂ ਆਏ ਰੋਡ ਤੇ ਉਤਰੇ ਆਏ ਉੱਥੋਂ ਤੇ ਉਸ ਤੋਂ ਬਾਅਦ ਐਨੂੰ ਤੁਰ ਕੇ ਆ ਗਏ।
ਹਾਂ, ਸਵੇਰ ਦੇ ਆਏ ਆ। ਹਾਂ, ਬਸ ਬਸ, ਕਿਉਂਕਿ ਉਹ ਮੋੜ ਦੇ ਉੱਪਰ ਸਵੇਰੇ ਰੋਟੀ ਰਾਟੀ ਖਾਂਦੇ ਪਏ ਸੀ।
ਇੱਕ ਮਿੰਟ
ਹੂੰ ਹੂੰ।
ਮੈਂ ਗਿਆ ਸੀ ਗੱਡੀ।
ਆ।
ਪਿੰਡ ਦੱਸੋ ਕਿਹੜਾ ਬਾਪੂ ਜੀ ਪਿੰਡ?
ਪਿੰਡ ਮੂਲਾ ਸਨਈਆ, ਫਤਿਹਗੜ੍ਹ ਚੂੜ ਤੇ ਰੋਡ ਹੀ ਰੋਡ ਤੇ।
ਮੂਲਾ?
ਮੂਲਾ ਸਨਈਆ, ਮਾਣੂ ਚਾਲ ਵਾਲਾ।
ਅੱਛਾ, ਉਹ ਬੱਲੇ, ਅੱਛਾ ਮਾਣੋ ਚਾਲ, ਮਾਣੋ ਚਾਲ ਲਾਗੇ ਪਿੰਡ ਆ।
ਹਰਦੇਵ ਪਿੰਡ। ਨਹੀਂ ਨਹੀਂ, ਮਾਣੂ ਚਾਲ ਮਾਮਾ ਦਾ।
ਹਾਂ, ਅੱਛਾ ਚਲੋ ਬੈਠੋ।
ਲੱਖਾਂ ਲੋਤੀ ਨਿਕਲੀ ਮਾਮਾ ਹੀ।
ਅੱਛਾ ਚਲੋ ਬੈਠੋ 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 ਬੈਠੋ, ਉੱਪਰ ਚੜੋ।
ਉੱਤੇ ਚੜ ਜਾਓ।
ਇੱਕ ਮਿੰਟ ਠਹਿਰ ਜਾ, ਫੌਜ ਦਾ ਕੰਮ ਆ।
ਆ ਫੜ ਕੇ ਬਿਠਾ ਲਓ ਤੁਹਾਡਾ।
ਨਹੀਂ
ਉਹ ਉਹ ਸਿਰ ਭੱਜ ਗਿਆ। ਚਲੋ ਬੈਠੋ। ਪਰ ਹਾਲਾਤ ਦਿਮਾਗੀ ਤੌਰ ਤੇ ਠੀਕ ਨਹੀਂ ਹੈਗੇ, ਦਿਮਾਗੀ ਤੌਰ ਤੇ ਠੀਕ ਨਹੀਂ ਹੈਗੇ।
ਹਾਂ ਹਾਂ,
ਕੋਈ ਪਿੰਡ ਕੋਈ ਦੱਸਦੇ, ਕਦੀ ਕੋਈ ਦੱਸਦੇ ਨਾ ਬਾਈ।
ਨਹੀਂ ਦੋ ਵਜੇ ਨਾਲ ਤਾਂ ਪੂਰਾ ਜਿਹੜਾ ਕਰ ਗੱਡੀ ਨਹੀਂ
ਜਦੋਂ ਤੁਸੀਂ ਤੁਹਾਨੂੰ ਪੁੱਛਿਆ, ਤੁਹਾਨੂੰ ਕੀ ਦੱਸਿਆ ਬਾਈ?
ਕੁਛ ਨਹੀਂ ਭਾਜੀ, ਸਾਨੂੰ ਵੀ ਇਦਾਂ ਹੀ ਗੱਲਾਂ ਜੀਆਂ ਮਾਰਦੇ ਰਹੇ ਤੇ
ਜਾਣਾ।
ਹੂੰ
ਇਹ ਤੇ ਜੋ
ਕਹਿੰਦੇ ਕੋਈ ਪਰਚੀ ਸੀਗੀ ਇਹਨਾਂ ਕੋਲ, ਕਹਿੰਦੇ ਕੋਈ ਫੋਨ ਨੰਬਰ ਲਾ ਦੇ, ਵੀ ਨੰਬਰ ਲਾਇਆ ਦੋ ਵਾਰ, ਉਹਨੇ ਚੱਕਿਆ ਨਹੀਂ ਤੇ ਅਸੀਂ ਵੀ ਤੁਹਾਨੂੰ ਕੰਟੈਕਟ ਕੀਤਾ ਕਿ ਭਾਜੀ ਉਹਨਾਂ ਨੂੰ ਕਰਦੇ
ਕਰੰਟ ਲਾਉਂਦਾ ਰਿਹਾ ਦੋ ਵਜੇ। ਉਮਰ ਕੀ ਆ?
ਸਾਨੂੰ ਵੀ ਏਦਾਂ ਹੀ ਕਹੇ ਪਏ ਰੋ-
ਇਦਾਂ ਹੀ ਗੱਲਾਂ ਕਰਦੇ ਸੀਗੇ।
ਹਾਂ, ਕਹਿੰਦਾ ਸੀ ਇਹਦਾ ਦੋਸਤ ਮੇਰਾ ਹੈਗਾ ਕੋਈ।
ਰੋਟੀ ਮਾੜੀ ਖਵਾ ਦੇ। ਮੈਂ ਕਿਹਾ ਰੋਟੀ ਮੈਂ ਪਲੇਟ 'ਤੇ ਪਾ ਕੇ ਖਵਾ ਦਿੱਤੀ।
ਹਾਂ
ਮੇਰੇ ਤਿੰਨ ਵਾਰੀ ਮੈਡੀਕਲ ਹੋਈ।
ਸਾਨੂੰ ਇਹ ਨਹੀਂ ਪਤਾ ਹੁਣ ਆਏ ਨਾ ਗੱਡੀ ਤੁਹਾਡੀ, ਇਸ ਕਰਕੇ ਮੈਂ ਕਿਹਾ ਕਿਤੇ ਸਾਡੇ ਨਾਲ ਬੰਦਾ ਹੋ ਜਾਵੇ ਪੀਤੀ ਖਾਦੀ।
ਹਾਂ, ਕਹਿੰਦੇ ਕੀ ਪਤਾ ਹੀ ਨਹੀਂ ਲੱਗਦਾ, ਪਤਾ ਪਤਾ ਨਹੀਂ ਲੱਗਦਾ।
ਪਤਾ ਕੋਈ ਲੱਗਦਾ
ਵੈਲ ਸਾਹਿਬ, ਮਤਲਬ ਇੱਕ ਗੱਲ ਦੁਕਾਨ ਰਹਿੰਦੇ ਨਹੀਂ ਹੈ ਨਾ, ਕੋਈ ਵੱਖਰੀ ਵੱਖਰੀ ਗੱਲ ਕਰਦੇ ਨਾ, ਦਿਮਾਗੀ ਤੌਰ ਤੇ ਸੈੱਟ ਨਹੀਂ ਲੱਗਦੇ।
ਫੌਜੀਆਂ ਵਾਲੀ ਗੱਲ ਵੀ
ਥੋੜਾ ਹੈ ਇਹਨੂੰ।
ਹਾਂ, ਦਿਮਾਗੀ ਤੌਰ ਤੇ ਠੀਕ ਨਹੀਂ ਹੈ।
ਹੈ ਤੇ ਸਹੀ।
ਹਨਾ ਬਾਪੂ ਹੈਗੀ ਆ, ਬਾਪੂ ਆਪ ਹੀ ਮੰਨਦਾ, ਕਹਿੰਦਾ ਹੈਗੀ ਥੋੜੀ ਜੀ ਗੱਲ।
ਠੰਡ ਤੇ ਸੁਤਾ
ਠੰਡ ਹੈ।
ਬਾਪੂ, ਰੋਟੀ ਪਾਣੀ ਖਾਧਾ ਕਿ ਨਹੀਂ?
ਰੋਟੀ ਪਾਣੀ ਨਿਕਲੀ ਮਾਂ
ਰੋਟੀ ਪਾਣੀ ਤਾਂ ਖਵਾ ਕੇ ਗਏ।
ਆ ਭਰਾ ਨਾਲ
ਨਾ ਭਰਾ ਬੈਠੇ ਸਾਰੇ, ਹੈ ਨਹੀਂ ਖਲਾਇਆ ਇੱਥੇ ਕੋ ਕਹਿੰਦੇ ਖਲਾਇਆ।
ਹੁਣ ਤੇ ਚਾਰ ਫੁਲਕੇ ਦੇ ਤੇ ਚੌਰਾ ਨੂੰ ਬੰਦਾ ਸੁਣਾਇਆ।
ਹਾਂ। ਚਲੋ ਕੋਈ ਨਹੀਂ, ਆ ਮੁੰਡੇ ਖਿਲਾਉਣਗੇ ਤੁਹਾਨੂੰ ਜਾ ਕੇ। ਚੱਲ ਖਿਲਾਉਣਗੇ ਮੁੰਡੇ ਜਾ ਕੇ ਹੁਣ। ਚਲੋ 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 ਚਲੋ, ਖਿਲਾਉਣਗੇ ਤੁਹਾਨੂੰ ਹੁਣ ਜਾ ਕੇ। ਚਲੋ ਖਿਲਾਓ ਵੀ ਪ੍ਰਸ਼ਾਦਾ ਪਾਣੀ। ਤੇ ਬੂਟੇ ਚਲੋ ਪੁੱਤ, ਲੈ ਕੇ ਚਲੋ ਹਨਾ, ਪਾਓ ਰਜਾਈ ਜੀ ਬਾਪੂ ਨੂੰ।
ਚੱਲ ਇਹ ਆਉਂਦਾ ਇੱਥੇ ਕੱਢ ਕਰਤੇ, ਇਹ ਸਹੂਲਤ ਹੈ ਇਹਨਾਂ ਦੀ ਤੇ ਕੋਈ ਏਦਾਂ ਦਾ ਬੰਦਾ ਨਹੀਂ ਟੱਕਰਦਾ। ਨਹੀਂ ਤਾਂ ਬਾਹਰ ਜਾ ਕੇ ਦੇਖੋ, ਲੁਧਿਆਣੇ ਦੇਖੋ, ਹੁਸ਼ਿਆਰਪੁਰ ਦੇਖੋ, ਸਭ ਕੁਝ ਆ। ਇਹਨਾਂ ਦੀ ਇਹ ਰਹਿਮਤ ਆ।
ਹਾਂ ਚਲੋ, ਇਹ ਤਾਂ ਪ੍ਰਮਾਤਮਾ ਬਾਬਾ ਦੀਪ ਸਿੰਘ ਦੀ ਕਿਰਪਾ ਹੈ ਜੀ।
ਤੁਹਾਡੇ ਸੰਜੋਗ ਹੀ ਹੈ ਸਭ ਕੁਝ।
ਹਾਂਜੀ ਹਾਂਜੀ।
ਪਤਾ ਨਹੀਂ ਇਹ ਆਊਟ ਏਰੀਆ ਦਾ ਬੰਦਾ ਆ, ਪਤਾ ਨਹੀਂ ਸੀਆਈਡੀ ਆ।
ਆ ਸਵੇਰ ਦੇ ਅਸੀਂ ਦੇਖ ਰਹੇ ਆ।
ਘਾਹ ਖੋਦਾ।
ਦੇਖੋ ਸਫਾਈ ਕੀਤੀ ਆ ਜਿਹੜੀ।
ਅੱਛਾ।
ਸਾਰੀ ਸਫਾਈ ਕੀਤੀ
ਅੱਛਾ, ਘਾਹ ਵੱਢਿਆ ਉਹਦੇ ਉਹ।
ਕਰਦਾ।
ਅੱਛਾ, ਉਹ ਵਾਹਿਗੁਰੂ।
ਲੱਗਾ।
ਮੈਂ ਕਿਹਾ ਵੀ ਪਤਾ ਨਹੀਂ ਸੀਆਈਡੀ ਦਾ ਬੰਦਾ ਵੀ, ਹੁਣ ਕੰਮ ਵੀ ਇੱਥੇ ਦੋ ਨੰਬਰ ਦਾ ਗੜ ਜੇ, ਤੁਹਾਨੂੰ ਪਤਾ ਹੀ ਆ।
ਹਾਂ, ਕਿੰਨਾ ਕੁ ਚੱਲਦਾ ਸਹੀ ਗੱਲ ਆ, ਏਰੀਆ ਵੀ ਖਤਰਨਾਕ ਹੀ ਆ।
ਹਾਂ, ਤੇ ਉਹਦੇ ਕਰਕੇ ਵੀ।
ਨਹੀਂ, ਉਹ ਵਿਚਾਰਾ ਉਹਦਾ ਬਾਲਾ ਮੰਦਾ ਹਾਲ।
ਹਾਂਜੀ ਹਾਂਜੀ।
ਅੱਛਾ, ਇੱਥੇ ਘਾਹ ਖੁੱਦੀ ਜਾਂਦੇ।
ਹਾਂਜੀ।
ਹਾਂ, ਅੱਛਾ, ਸਾਰਾ ਹੀ ਘਾਹ ਖੂ ਸੁੱਟਿਆ।
ਇੱਥੋਂ ਲੱਗਾ ਸੀ, ਆ ਦੇਖੋ।
ਆ ਨਾ ਆਦੇ, ਹਾਂ, ਦਿਮਾਗੀ ਤੌਰ ਤੇ ਠੀਕ ਨਹੀਂ ਨਾ ਹੈਗਾ ਸੀਗਾ, ਫਿਰ ਉਹ ਵਿਚਾਰੇ ਇਦਾਂ ਹੀ ਕਰਦਾ ਰਿਹਾ।
ਬਹੁਤ ਬਹੁਤ।
ਚਲੋ ਧੰਨਵਾਦ ਵੀਰੇ ਤੁਹਾਡਾ ਬਹੁਤ ਬਹੁਤ, ਜਿਹੜਾ ਨਿਗਾਹ ਰੱਖਿਆ ਕਰੋ, ਜਦੋਂ ਕੋਈ ਤੁਹਾਨੂੰ ਲੱਗਦਾ ਹੋਵੇ ਜਰੂਰ ਯਾਦ ਕਰਿਆ ਕਰੋ। ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ। ਬਿਰਦੀ ਆਪਣੇ ਭਰਾ ਦਾ ਫੋਨ ਆਇਆ ਸੀ, ਉਹਨਾਂ ਨੂੰ ਤੁਸੀਂ ਫੋਨ ਮਾਰਿਆ। ਹਾਂਜੀ ਹਾਂਜੀ, ਧੰਨਵਾਦ ਸਾਰੀ ਸੰਗਤ। ਨਹੀਂ ਚਲੋ, ਵਾਹਿਗੁਰੂ ਕਿਰਪਾ ਬਣਾਈ ਰੱਖਣ। ਬਾਕੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਜਿਹੜੇ ਸਾਡੇ ਭਰਾ ਅ, ਦੇਖ ਰਹੇ ਆ, ਇਹ ਬਜ਼ੁਰਗਾਂ ਬਾਰੇ ਪਤਾ ਲੱਗ ਸਕੇ, ਕਿਉਂਕਿ ਬਜ਼ੁਰਗ ਆਪਣੇ ਬਾਰੇ ਸਹੀ ਟਿਕਾਣਾ ਨਹੀਂ ਦੱਸ ਰਹੇ। ਕੋਈ ਕੋਈ ਪਿੰਡ ਦੱਸ ਰਿਹਾ, ਕਦੀ ਕੋਈ ਪਿੰਡ ਬਟਾਲਾ ਕਦੀ ਕਹਿ ਰਿਹਾ, ਕਦੀ ਕੋਈ ਅ, ਕਿਹੜਾ ਪਿੰਡ ਬੋਲਦੇ ਸੀ ਹੈ, ਮੂਲਾ ਸਰਈਆ ਪਿੰਡ ਬੋਲ ਰਹੇ ਸੀ। ਤੇ ਜਿਹੜੇ ਭਰਾ ਕੋਈ ਉਧਰ ਮਾਝੇ ਏਰੀਏ ਦੇ ਹੈਗੇ ਆ, ਤੇ ਉਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਪਤਾ ਲੱਗ ਸਕੇ। ਜੇ ਕੋਈ ਪਿੰਡ ਹੈਗੇ ਆ ਤੇ ਸਾਡੀ ਸੰਸਥਾ ਨਾਲ ਜਰੂਰ ਸੰਪਰਕ ਕਰੋ। ਸਾਡਾ ਹੈਲਪਲਾਈਨ ਨੰਬਰ ਚੁਰਾਨਵੇਂ ਇੱਕ ਬਹੱਤਰ ਸੱਠ ਅੱਠ ਸੌ ਪਚਾਨਵੇਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।